40 ਸਾਲ ਹੋ ਗਏ, ਅਸੀਂ 40 ਸਾਲ ਤੋਂ ਰੋ ਰਹੇ ਹਾਂ, ਚਿੱਲਾ ਰਹੇ ਹਾਂ, ਸਾਡੀ ਕੋਈ ਨਹੀਂ ਸੁਣਦਾ। 18 ਸਾਲ ਦਾ ਸੀ, ਹਾਲੇ ਇਹਦਾ ਰਿਸ਼ਤਾ ਵੀ ਨਹੀਂ ਮੰਗਿਆ ਸੀ, ਕੁਆਰਾ ਹੀ ਸੀ ਇਹ ਵਿਚਾਰਾ। ਅਸੀਂ ਕੀ ਕਸੂਰ ਕੀਤਾ ਸੀ, ਸਾਡੇ ਨਾਲ ਇੰਨਾ ਜ਼ੁਲਮ ਕੀਤਾ। ਤਿੰਨ ਦਿਨ ਤਿੰਨ ਰਾਤਾਂ ਚਾਰੋਂ ਤਰਫ ਇਹੀ ਆਵਾਜ਼ਾਂ ਗੂੰਜ ਰਹੀ ਸੀ, ਮਾਰੋ ਮਾਰੋ ਮਾਰੋ। ਇੱਕ ਵਿਚਾਰੀ ਬੁੱਢੀ ਮਾਤਾ ਕਹਿੰਦੀ, ਬੇਟਾ ਮੇਰਾ ਇੱਕ ਹੀ ਬੇਟਾ ਬਚਾ ਹੈ, ਮਤ ਮਾਰੋ। ਉਹਨੂੰ ਬੁੱਢੀ ਨੂੰ ਧੱਕਾ ਮਾਰਿਆ, ਉਹ ਨਾਲੇ ਵਿੱਚ ਡਿੱਗ ਪਈ। ਉਹਦੇ ਬੇਟੇ ਨੂੰ ਉਹਦੇ ਸਾਹਮਣੇ ਹੀ ਤੇਲ ਪਾ ਕੇ ਗਲੇ ਵਿੱਚ ਢੇਰ ਪਾਇਆ। ਉਹ ਵਿਚਾਰਾ ਰੋਏ, ਚਿੱਲਾਏ, ਤੜਫੇ। ਫਿਰ ਕਹਿੰਦੇ ਕਿ ਸਾਲਾ ਦੇਖ ਦੇਖ ਸਰਦਾਰ ਕੈਸੇ ਡਾਂਸ ਕਰ ਰਿਹਾ ਹੈ। ਐਵੇਂ ਐਵੇਂ ਗਾਲਾਂ ਕੱਢ ਕੱਢ ਕੇ, ਬੋਲ ਬੋਲ ਕੇ, ਨਾਮ ਲੈ ਲੈ ਕੇ, ਬੁਲਾ ਬੁਲਾ ਕੇ, ਆਵਾਜ਼ਾਂ ਮਾਰ ਮਾਰ ਕੇ, ਸਾਰੇ ਹੀ ਮਾਰਨ ਵਾਲੇ ਹੀ ਸੀ। ਅਸੀਂ ਲੋਕਾਂ ਤੋਂ ਹੈਲਪ ਮੰਗਦੇ ਰਹੇ, ਸਾਨੂੰ ਕਿਸੇ ਨੇ ਵੀ ਹੈਲਪ ਨਹੀਂ ਦਿੱਤੀ। ਜੋ ਵੀ ਟੱਕਰਿਆ ਮਾਰਨ ਵਾਲਾ ਹੀ ਟੱਕਰਿਆ। ਲਾਈਟ ਕੱਟ ਦਿੱਤੀ, ਹੈਂਡ ਪੰਪ ਹੁੰਦੇ ਸੀ, ਹੈਂਡ ਪੰਪ ਦੀ ਹੱਥੀ ਕੱਟ ਦਿੱਤੀ, ਉਹ ਹੈਂਡ ਪੰਪ ਦੀ ਹੱਥੀਆਂ ਨਾਲ ਹੀ ਵਾਰ ਕਰਦੇ ਜਾ ਰਹੇ। ਤੇ ਸਿਰ ਪਿੱਛੋਂ ਫਟੇ, ਅੱਗੋਂ ਮਗਜ ਉਹਨਾਂ ਦਾ ਨਿਕਲ ਪਿਆ, ਐਵੇਂ ਅੰਦਰੋਂ ਨਿਕਲ ਕੇ ਰੋਡ ਤੇ ਪਈਆਂ, ਐਵੇਂ ਚਰਬੀ ਪਿਘਲੀ ਪਈ ਜਵਾਨਾਂ ਦੀ। ਅਸੀਂ ਕਿਸ ਤਰ੍ਹਾਂ ਭੁੱਲ ਜਾਈਏ? ਜੇ ਤੁਹਾਨੂੰ ਦੁੱਖ ਹੋਏ ਤਾਂ ਤੁਸੀਂ ਵੀ ਅੱਗੇ ਆਓ। ਮੈਂ ਨਹੀਂ ਭੁੱਲ ਸਕਦੀ ਹਾਂ। ਮੈਂ ਜਦ ਤੱਕ ਮਰਾਂਗੀ ਨਹੀਂ, ਜਦ ਤੱਕ ਮੇਰੇ ਜ਼ਖਮ ਨਹੀਂ ਖਤਮ ਹੋਣਗੇ।
ਮਾਤਾ ਜੀ, ਜੋ ਸਜ਼ਾ ਮਿਲੀ ਹੈ, ਕੀ ਉਸ ਤੋਂ ਸੰਤੁਸ਼ਟ ਹੋ ਤੁਸੀਂ?
ਉਹਨੂੰ ਉਮਰ ਕੈਦ ਸੁਣਾਉਣ ਦਾ ਕੀ ਫਾਇਦਾ? ਉਹਨੂੰ ਫਾਂਸੀ ਆਣੀ ਚਾਹੀਦੀ ਹੈ।
ਜਿਹੜੀਆਂ ਸੰਸਥਾਵਾਂ ਕਹਿ ਰਹੀਆਂ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ, ਸਿੱਖੀ ਲਈ ਦਿਨ ਰਾਤ ਕੰਮ ਕਰ ਰਹੇ ਹਾਂ, ਕੀ ਤੁਹਾਡੇ ਤੱਕ ਕੋਈ ਮਦਦ ਪਹੁੰਚ ਰਹੀ ਹੈ ਉਹਨਾਂ ਦੀ?
ਜਿਨ੍ਹਾਂ ਦਾ ਕੋਈ ਮਰਿਆ ਖਪਿਆ ਨਹੀਂ, ਅੱਜ ਉਹਨਾਂ ਦੇ 10-10 ਮਕਾਨ ਹੈਗੇ ਔਰ ਸਾਡੇ ਘਰ ਦੇ 10-10 ਜੀ ਚਲੇ ਗਏ, ਸਾਡੇ ਕੋਲ ਕੁਝ ਨਹੀਂ ਹੈਗਾ। ਮੈਂ ਆਪ ਸਬਜ਼ੀ ਵੇਚ ਕੇ ਗੁਜ਼ਾਰਾ ਕਰਦੀ ਹਾਂ।
1984 ਦੀ ਜੋ ਪੀੜ ਹੈ, ਉਹ ਕਿਸੇ ਨਾ ਕਿਸੇ ਸਮੇਂ ਅਕਸਰ ਗੂੰਜਦੀ ਹੈ। ਹੁਣ ਵੀ ਗੂੰਜੀ ਹੈ, ਕਿਉਂਕਿ ਬੀਤੇ ਦਿਨ ਹੀ 1984 ਚ ਕਤਲ ਹੋਏ ਦੋ ਸਿੰਘਾਂ ਦੇ ਮਾਮਲੇ ਵਿੱਚ ਸੱਜਣ ਕੁਮਾਰ ਨੂੰ ਸਜ਼ਾ ਸੁਣਾਈ ਗਈ ਹੈ। ਤਾਂ ਦਿੱਲੀ ਖੜੇ ਆ, ਦਿੱਲੀ ਦਾ ਤਿਲਕ ਨਗਰ ਹੈ, ਜਿੱਥੇ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ, ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਤੁਹਾਨੂੰ ਉਸ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਸਿੰਘਾਂ ਦੀਆਂ ਅੱਜ ਤੁਹਾਨੂੰ ਤਸਵੀਰਾਂ, ਉਹਨਾਂ ਦੇ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ 1984 ਵਿੱਚ ਉਸ ਸਮੇਂ ਜਿਹੜੇ ਆ ਸ਼ਹੀਦ ਕੀਤੇ ਗਏ ਸੀ। ਵੱਖ-ਵੱਖ ਤਰੀਕੇ ਨਾਲ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਕਿਸੇ ਦੇ ਗਲ 'ਚ ਜਿਹੜੇ ਆ ਉਹ ਟਾਇਰ ਪਾ ਕੇ ਸਾੜ ਦਿੱਤਾ ਗਿਆ ਜਾਂ ਕਿਸੇ ਦੇ ਘਰ ਨੂੰ ਹੀ ਜਲਾ ਦਿੱਤਾ ਗਿਆ। ਸੁੱਤੇ ਪਏ ਹੀ ਜਿਹੜੇ ਆ ਉਹ ਜਿਹੜੇ ਪਰਿਵਾਰਕ ਮੈਂਬਰ ਰਹਿ ਗਏ ਸੀ। ਤਾਂ ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਚੋਂ ਸਾਡੇ ਨਾਲ ਬੀਬੀ ਜੀ ਨੇ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬੀਬੀ ਜੀ, ਪਹਿਲਾਂ ਤੁਹਾਡਾ ਜਿਹੜਾ ਨਾਮ ਆ ਉਹ ਦੱਸ ਦਿਓ ਕਿ ਤੁਹਾਡੇ ਪਰਿਵਾਰਕ ਮੈਂਬਰ ਕਿੰਨੇ ਸੀਗੇ ਉਦੋਂ ਜਦੋਂ ਇਹ ਸਭ ਕੁਝ ਵਰਤਾਂਤ ਵਾਪਰਿਆ?
ਮੈਂ ਪੱਪੀ ਕੌਰ ਹਾਂ।
ਜੀ।
ਤੇ ਅਸੀਂ ਤਰਲੋਕਪੁਰੀ 32 ਬਲਾਕ ਰਹਿੰਦੇ ਸੀ 84 ਤੋਂ ਪਹਿਲਾਂ।
ਜੀ।
ਸਾਡੇ ਘਰ ਦੇ 10 ਜੀ ਗਏ ਹੈਗੇ। 31 ਤਰੀਕ ਨੂੰ ਜਦੋਂ ਉਹਨੂੰ ਗੋਲੀ ਲੱਗੀ, ਸਾਨੂੰ ਪਤਾ ਲੱਗਿਆ ਕਿ ਉਹਨੂੰ ਗੋਲੀ ਲੱਗੀ ਹੈ, ਲੇਕਿਨ ਸਾਨੂੰ ਇਹ ਪਤਾ ਨਹੀਂ ਸੀ ਕਿ ਸਾਡਾ ਇੰਦਰਾ ਗਾਂਧੀ ਨੂੰ।
ਕਿਹਨੂੰ ਲੱਗੀ ਜੀ ਗੋਲੀ?
ਚਲੋ ਕਿਹਨੇ ਵੀ ਮਾਰੀ ਗੋਲੀ, ਉਹਨਾਂ ਨੂੰ ਤੇ ਤੁਰੰਤ ਫਾਂਸੀ ਦੇ ਦਿੱਤੀ।
ਜੀ।
ਔਰ ਜਿੰਨੇ ਲੋਕੀ ਢੇਰੋ ਢੇਰ ਆ ਕੇ ਸਾਡੇ ਘਰ ਬਾਰ ਉਜਾੜ ਗਏ, ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ, ਉਹਨਾਂ ਨੂੰ ਤੇ ਫਾਂਸੀ ਨਹੀਂ ਆਈ। ਹੁਣ ਜਾ ਕੇ 40 ਸਾਲ ਬਾਅਦ ਉਹਨੂੰ ਉਮਰ ਕੈਦ ਸੁਣਾਈ। ਉਮਰ ਤੇ ਉਹਦੀ ਵੈਸੇ ਹੀ ਕੱਟ ਗਈ, ਉਹਨੂੰ ਉਮਰ ਕੈਦ ਸੁਣਾਉਣ ਦਾ ਕੀ ਫਾਇਦਾ? ਉਹਨੂੰ ਫਾਂਸੀ ਆਣੀ ਚਾਹੀਦੀ ਹੈ। 40 ਸਾਲ ਤੋਂ ਕੇਸ ਲੜਦੇ ਆ ਰਹੇ ਹਾਂ ਅਸੀਂ, ਹਰ ਡੇਟ ਤੇ ਜਾਂਦੇ ਹਾਂ। 2005 ਦੇ ਵਿੱਚ ਨਾਨਾਵਤੀ ਕਮਿਸ਼ਨ ਦੀ ਜਦੋਂ ਰਿਪੋਰਟ ਆਈ ਸੀ, ਉਦੋਂ ਦੇ ਹੀ ਅਸੀਂ ਚੱਲ ਰਹੇ ਹਾਂ। ਜਦੋਂ ਵੀ ਕੋਰਟ ਡੇਟ ਹੁੰਦੀ ਹੈ, ਅਸੀਂ ਜਾਂਦੇ ਹਾਂ। ਹਾਲੇ ਤੱਕ ਸਾਨੂੰ ਨਿਆਂ ਨਹੀਂ ਮਿਲਿਆ ਹੈ ਔਰ ਸਾਨੂੰ ਨਿਆਂ ਮਿਲਣਾ ਚਾਹੀਦਾ ਹੈ। ਇੱਕ ਇੱਕ ਘਰ ਦੇ 10-10, 15-15 ਜੀ ਚਲੇ ਗਏ, ਘਰ ਬਾਰ ਉਜਾੜ ਕੇ ਲੈ ਗਏ। ਬੰਦੇ ਮਾਰਨ ਵਾਲੇ ਵੱਖ ਸੀ ਤੇ ਭੈਣ ਬੇਟਿਆਂ ਦੀ ਇੱਜ਼ਤ ਲੁੱਟਣ ਵਾਲੇ ਵੱਖ ਸੀ ਤੇ ਘਰ ਬਾਰ ਲੁੱਟਣ ਵਾਲੇ ਵੱਖ ਸੀ। ਨਾ ਭੈਣਾਂ ਦੇ ਵੀਰ ਛੱਡੇ ਤੇ ਨਾ ਮਾਵਾਂ ਦੇ ਲਾਲ ਛੱਡੇ, ਨਾ ਸੁਹਾਗਣਾਂ ਦਾ ਸੁਹਾਗ ਛੱਡਿਆ, ਕੁਛ ਵੀ ਨਹੀਂ ਛੱਡਿਆ। 3 ਦਿਨ 3 ਰਾਤਾਂ ਚਾਰੋਂ ਤਰਫ ਇਹੀ ਆਵਾਜ਼ਾਂ ਗੂੰਜ ਰਹੀ ਸੀ, ਮਾਰੋ ਮਾਰੋ ਮਾਰੋ। ਮਾਰਨ ਵਾਲੇ ਹੀ ਸੀ, ਬਚਾਉਣ ਵਾਲਾ ਕੋਈ ਨਹੀਂ ਸੀ। ਅਸੀਂ ਹੱਥ ਜੋੜ ਜੋੜ ਕੇ ਕਹਿ ਰਹੇ ਬਈ ਨਾ ਮਾਰੋ। ਇੱਕ ਵਿਚਾਰੀ ਬੁੱਢੀ ਮਾਤਾ ਕਹਿੰਦੀ, ਬੇਟਾ ਮੇਰਾ ਇੱਕ ਹੀ ਬੇਟਾ ਬਚਾ ਹੈ, ਮਤ ਮਾਰੋ। ਉਹਨੂੰ ਬੁੱਢੀ ਨੂੰ ਧੱਕਾ ਮਾਰਿਆ, ਉਹ ਨਾਲੇ ਵਿੱਚ ਡਿੱਗ ਪਈ। ਉਹਦੇ ਬੇਟੇ ਨੂੰ ਉਹਦੇ ਸਾਹਮਣੇ ਹੀ ਤੇਲ ਪਾ ਕੇ ਗਲੇ ਵਿੱਚ ਢੇਰ ਪਾਇਆ। ਉਹ ਵਿਚਾਰਾ ਰੋਏ, ਚਿੱਲਾਏ, ਤੜਫੇ। ਫਿਰ ਕਹਿੰਦੇ ਕਿ ਸਾਲਾ ਦੇਖ ਦੇਖ ਸਰਦਾਰ ਕੈਸੇ ਡਾਂਸ ਕਰ ਰਿਹਾ ਹੈ। ਐਵੇਂ ਐਵੇਂ ਗਾਲਾਂ ਕੱਢ ਕੱਢ ਕੇ, ਬੋਲ ਬੋਲ ਕੇ, ਨਾਮ ਲੈ ਲੈ ਕੇ, ਬੁਲਾ ਬੁਲਾ ਕੇ, ਆਵਾਜ਼ਾਂ ਮਾਰ ਮਾਰ ਕੇ, ਸਾਰੇ ਹੀ ਮਾਰਨ ਵਾਲੇ ਸੀ। 3 ਦਿਨ 3 ਰਾਤਾਂ ਸਾਡੇ ਨਾਲ ਹੀ ਸਭ ਕੁਝ ਹੁੰਦਾ ਰਿਹਾ। ਅਸੀਂ ਲੋਕਾਂ ਤੋਂ ਹੈਲਪ ਮੰਗਦੇ ਰਹੇ, ਸਾਨੂੰ ਕਿਸੇ ਨੇ ਵੀ ਹੈਲਪ ਨਹੀਂ ਦਿੱਤੀ। ਜੋ ਵੀ ਟੱਕਰਿਆ, ਮਾਰਨ ਵਾਲਾ ਹੀ ਟੱਕਰਿਆ। 40 ਸਾਲ ਹੋ ਗਏ, ਅਸੀਂ 40 ਸਾਲ ਤੋਂ ਰੋ ਰਹੇ ਹਾਂ, ਚਿੱਲਾ ਰਹੇ ਹਾਂ, ਸਾਡੀ ਕੋਈ ਨਹੀਂ ਸੁਣਦਾ। ਕਿਹਨੂੰ ਕਹੀਏ? ਅਸੀਂ ਇੱਕ ਵਾਰੀ ਉਜੜ ਗਏ ਹਾਂ ਤਾਂ ਦੁਬਾਰਾ ਸੈੱਟ ਨਹੀਂ ਹੋ ਪਾਏ।
ਮਾਤਾ ਜੀ, ਤੁਸੀਂ ਕਿਵੇਂ ਬਚੇ ਜੀ ਉਸ ਸਮੇਂ ਜਦੋਂ ਚਾਰੇ ਪਾਸੇ ਮੌਤ ਹੀ ਮੌਤ ਸੀ, ਅੱਗ ਹੀ ਅੱਗ ਸੀ?
ਸਾਨੂੰ ਘਰੋਂ ਬਾਹਰ ਕੱਢ ਦਿੱਤਾ, ਸਾਡੇ ਘਰ ਨੂੰ ਅੱਗ ਲਗਾ ਦਿੱਤੀ। ਤੇ ਮੇਰੇ ਤੋਂ ਵੱਡਾ ਮੇਰਾ ਭਰਾ ਸੀ 18 ਸਾਲ ਦਾ, ਉਹਨੂੰ ਵੀ ਸਾਡੇ ਸਾਹਮਣੇ ਹੀ ਜਿੰਦਾ ਜਲਾ ਦਿੱਤਾ, ਪਿਓ ਨੂੰ ਮਾਰ ਦਿੱਤਾ, ਮਾਮੇ ਨੂੰ, ਚਾਚੇ, ਤਾਏ, ਮਾਮਾ, ਮੌਸਾ, ਫੂਫਾ, ਪੂਰਾ ਟੱਬਰ ਦਾ ਟੱਬਰ ਖਤਮ ਕਰ ਦਿੱਤਾ, ਕੁਝ ਵੀ ਨਹੀਂ ਬਚਾਇਆ। ਸਾਨੂੰ ਘਰੋਂ ਬਾਹਰ ਕੱਢ ਦਿੱਤਾ। ਰਾਤ ਦਾ ਟਾਈਮ ਸੀ, ਲਾਈਟ ਕੱਟ ਦਿੱਤੀ, ਹੈਂਡ ਪੰਪ ਹੁੰਦੇ ਸੀ, ਹੈਂਡ ਪੰਪ ਦੀ ਹੱਥੀ ਕੱਟ ਦਿੱਤੀ। ਉਹ ਹੈਂਡ ਪੰਪ ਦੀ ਹੱਥੀਆਂ ਨਾਲ ਹੀ ਵਾਰ ਕਰਦੇ ਜਾ ਰਹੇ। ਸਿਰ ਪਿੱਛੋਂ ਫਟੇ, ਅੱਗੋਂ ਮਗਜ ਉਹਨਾਂ ਦਾ ਨਿਕਲ ਪਿਆ, ਐਵੇਂ ਅੰਦਰੋਂ ਨਿਕਲ ਕੇ ਰੋਡ ਤੇ ਪਈਆਂ, ਐਵੇਂ ਚਰਬੀ ਪਿਘਲੀ ਪਈ ਜਵਾਨਾਂ ਦੀ। ਅਸੀਂ ਕਿਸ ਤਰ੍ਹਾਂ ਭੁੱਲ ਜਾਈਏ? ਕੋਈ ਨਹੀਂ ਭੁੱਲ ਸਕਦੇ। ਅਸੀਂ ਮਰ ਜਾਵਾਂਗੇ ਪਰ ਇਹ ਲੜਾਈ ਨਹੀਂ ਖਤਮ ਕਰਾਂਗੇ, ਅਸੀਂ ਲੜਾਈ ਲੜਦੇ ਰਹਾਂਗੇ। ਸਾਡਾ ਟੱਬਰ ਦਾ ਟੱਬਰ ਉਜੜ ਗਿਆ, ਅਸੀਂ ਕਿਹਨੂੰ ਕਹੀਏ? ਕੋਈ ਨਹੀਂ ਸਾਡੀ ਸੁਣਨ ਵਾਲਾ।
ਸਰਕਾਰਾਂ ਵੱਲੋਂ ਹੁਣ ਤੱਕ ਕੋਈ ਮੁਆਵਜ਼ਾ, ਕੋਈ ਆਰਥਿਕ ਸਥਿਤੀ, ਆਹ ਜਿਹੜੀ ਸਹਾਇਤਾ ਕਰੀ ਗਈ ਆ?
ਕੋਈ ਨਹੀਂ। ਉਹ ਇੱਕ ਇੱਕ ਨੌਕਰੀ ਦਿੱਤੀ ਸੀ, ਅਨਪੜ੍ਹ ਹੈਗੀਆਂ ਸੀ, ਉਹ ਨੌਕਰੀ ਉਹਨਾਂ ਦੀ ਖਤਮ ਹੋ ਗਈ, ਰਿਟਾਇਰ ਹੋ ਕੇ ਘਰ ਬੈਠੀਆਂ, ਕੋਈ ਨਹੀਂ ਮਦਦ ਕਰਦਾ ਹੈ। ਬੱਚੇ ਅਸੀਂ ਤੇ ਅਨਪੜ੍ਹ ਹੈਗੇ ਸੀ, ਸਾਡੇ ਬੱਚੇ ਵੀ ਅਨਪੜ੍ਹ ਰਹਿ ਗਏ, ਅੱਗੇ ਉਹਨਾਂ ਦੇ ਬੱਚੇ ਵੀ ਹੈਗੇ ਅਨਪੜ੍ਹ। ਉਹਨਾਂ ਨੂੰ ਜੇ ਪੜ੍ਹਾਉਣਾ ਲਿਖਾਉਣਾ ਚਾਹੁੰਦੇ ਹਾਂ ਤੇ ਪੜ੍ਹਾ ਵੀ ਨਹੀਂ ਸਕਦੇ। ਅਸੀਂ ਕਿੱਥੋਂ ਪੜ੍ਹਾਈਏ? ਗਰੀਬੀ ਹੈਗੀ, ਸਾਡੇ ਬੱਚੇ ਅਨਪੜ੍ਹ, ਗੱਡੀ ਵਿੱਚ ਕਿਰਾਏ ਦੀ ਗੱਡੀਆਂ ਚਲਾ ਚਲਾ ਕੇ ਗੁਜ਼ਾਰਾ ਕਰਦੇ ਹੈਗੇ।
ਪਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਫ੍ਰੀ ਪੜ੍ਹਾਈ ਕਰਾ ਰਹੇ ਹਾਂ, ਫ੍ਰੀ ਸਿੱਖਿਆ ਦੇ ਰਹੇ ਹਾਂ।
ਕੋਈ ਵੀ ਫ੍ਰੀ ਪੜ੍ਹਾਈ ਨਹੀਂ ਹੈਗੀ। ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਮੇਰੇ ਪੋਤੇ ਪੜ੍ਹਦੇ ਹੈਗੇ ਤੇ ਉਹ ਕਹਿੰਦੇ ਕਿ ਅਸੀਂ ਬਈ 10% ਫੀਸ ਘੱਟ ਦਿੰਦੇ ਹਾਂ, ਮਾਫ ਕੀਤੀ ਹੋਈ ਹੈ, 90% ਅਸੀਂ ਦੇ ਰਹੇ ਹਾਂ, 10% ਤੁਸੀਂ ਦਿਆ ਕਰੋ। ਤੇ ਸਾਡੇ ਤੋਂ ਨਹੀਂ ਹੋ ਸਕਦੀ। ਹੁਣ ਸਾਲ ਹੋ ਗਿਆ ਮੈਂ ਫੀਸ ਨਹੀਂ ਦਿੱਤੀ ਆਪਣੇ ਪੋਤਿਆਂ ਦੀ। ਤੇ ਮੈਂ ਗਈ ਸੀ ਗੁਰਦੁਆਰਾ ਕਮੇਟੀ, ਬਈ ਸਾਡੇ ਪੋਤਿਆਂ ਦੀ ਫੀਸ ਨਹੀਂ ਦਿੱਤੀ ਗਈ। ਮੈਂ ਲਬਾਣੇ ਨੂੰ ਕਿਹਾ, ਆਤਮਾ ਸਿੰਘ ਲਬਾਣਾ, ਉਹਨੂੰ ਕਿਹਾ ਬਈ ਮੇਰੇ ਤੋਂ ਫੀਸ ਨਹੀਂ ਦੇਈ ਜਾ ਰਹੀ ਹੈ, ਮੇਰੀ ਹੈਲਪ ਕਰ ਦਿਓ। ਤੇ
ਕੀਤੀ ਉਹਨਾਂ ਨੇ ਹੈਲਪ? ਕੋਈ ਸਿੱਖ ਆਗੂ, ਸਿੱਖ ਜਥੇਬੰਦੀ ਨੇ ਬਾਂਹ ਫੜੀ ਤੁਹਾਡੀ?
ਕੋਈ ਨਹੀਂ। ਪਹਿਲਾਂ ਆਇਆ ਸੀ ਇੱਕ ਵੀਰ ਜੀ ਪਪਨਪ੍ਰੀਤ, ਉਹਨੇ ਮੇਰੀ ਬਾਹਰੋਂ ਥੋੜ੍ਹੀ ਹੈਲਪ ਕਰਵਾਈ ਸੀ। ਉਹਨੂੰ ਵੀ ਹੋ ਗਏ 4 ਸਾਲ ਹੋ ਗਏ, ਉਹਨੇ ਕਰਾਈ ਸੀ ਹੈਲਪ। ਉਸ ਤੋਂ ਬਾਅਦ ਹੋਰ ਕੋਈ ਨਹੀਂ ਕਰਦਾ ਮਦਦ। ਬਾਕੀ ਬੀਬੀ ਨਿਰਪ੍ਰੀਤ ਕੌਰ ਹੈ, ਉਹ ਮੇਰੀ ਥੋੜ੍ਹੀ ਕਿਧਰੋਂ ਨਾ ਕਿਧਰੋਂ ਹੈਲਪ ਕਰਵਾਉਂਦੀ ਰਹਿੰਦੀ ਹੈ, ਉਹਦਾ ਮੈਂ ਧੰਨਵਾਦ ਕਰਦੀ ਹਾਂ। ਉਹ ਥੋੜ੍ਹੀ ਮਦਦ ਮੇਰੀ ਕਰਾਉਂਦੀ ਹੈ, ਮੇਰਾ ਸੋਚਦੀ ਹੈਗੀ।
ਜੀ ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਸ ਸਮੇਂ ਕਿਵੇਂ ਜਿਹੜਾ ਤਾਂਡਵ ਮੌਤ ਦਾ ਜਿਹੜਾ ਉਹ ਵਰਤਿਆ, ਕਿਵੇਂ ਘਰਾਂ ਦੇ ਘਰ ਉਜੜੇ, ਮਾਤਾ ਦੇ ਹੰਝੂ ਆਪਣੇ ਆਪ ਸਭ ਕੁਝ ਬਿਆਨ ਕਰ ਰਹੇ ਆ। ਤਾਂ ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਸਿੰਘਾਂ ਦੀ ਆ ਅੱਜ ਦੀਵਾਰਾਂ ਭਰੀਆਂ ਪਈਆਂ ਨੇ ਤਸਵੀਰਾਂ ਨਾਲ, ਜਿਹੜੇ 1984 ਵਿੱਚ ਕੋਹ ਕੋਹ ਕੇ ਸ਼ਹੀਦ ਕਰ ਦਿੱਤੇ ਗਏ ਤੇ ਘਰੋਂ ਕੱਢ ਕੱਢ ਕੇ ਉਹਨਾਂ ਨੂੰ ਜਿੰਦਾ ਸਾੜ ਦਿੱਤਾ ਗਿਆ। ਜਿਵੇਂ ਮਾਤਾ ਨੇ ਦੱਸਿਆ ਕਿ ਜੋ ਹੈਂਡ ਪੰਪ, ਜਿਹੜੇ ਅਸੀਂ ਪੰਜਾਬੀ ਭਾਸ਼ਾ 'ਚ ਨਲਕਾ ਕਹਿੰਦੇ ਆ, ਘਰਾਂ 'ਚ ਪੀਣ ਵਾਲਾ ਪਾਣੀ ਹੈ ਜਿਹੜਾ, ਜਿਸ ਦੀ ਵਰਤੋਂ ਕਰਦੇ ਸੀ, ਉਹਦੇ ਹੱਥੀ ਹੁੰਦੀ ਸੀ, ਉਹ ਕੱਢ ਕੱਢ ਕੇ ਸਿਰਾਂ 'ਚ ਮਾਰੀ ਆ। ਤਾਂ ਮਾਤਾ ਜੀ, ਇਹਨਾਂ ਤਸਵੀਰਾਂ 'ਚ ਤੁਹਾਡੇ ਪਰਿਵਾਰਕ ਮੈਂਬਰ ਕਿਹੜੇ ਕਿਹੜੇ ਆ?
ਇਹ ਮੇਰਾ ਚਾਚਾ ਜੀ ਹੈਗਾ,
ਜੀ।
ਇਹ ਚਾਚਾ ਜੀ ਹੈਗਾ ਮੇਰਾ,
ਜੀ।
ਇਹ ਮੇਰਾ ਤਾਇਆ ਹੈਗਾ,
ਜੀ।
ਇਹ ਮਾਮਾ ਜੀ ਹੈਗਾ।
ਜੀ।
ਇਹ ਮੇਰਾ ਵੀਰ ਜੀ ਹੈਗਾ, ਮੇਰੇ ਤੋਂ ਵੱਡਾ।
ਭਰਾ ਸੀ ਤੁਹਾਡਾ ਜੀ?
ਹਾਂਜੀ, 18 ਸਾਲ ਦਾ ਸੀ ਹਾਲੇ, ਇਹਦਾ ਰਿਸ਼ਤਾ ਵੀ ਨਹੀਂ ਮੰਗਿਆ ਸੀ, ਕੁਆਰਾ ਹੀ ਸੀ ਇਹ ਵਿਚਾਰਾ।
ਜੀ। ਹੂੰ ਹੂੰ
ਅਸੀਂ ਕੀ ਕਸੂਰ ਕੀਤਾ ਸੀ, ਸਾਡੇ ਨਾਲ ਇੰਨਾ ਜ਼ੁਲਮ ਕੀਤਾ?
ਹੂੰ
ਲੋਕਾਂ ਦੇ ਵਾਸਤੇ 40 ਸਾਲ ਹੋ ਗਏ, ਸਾਡੇ ਵਾਸਤੇ ਤੇ ਹਾਲੇ ਵੀ ਸਾਡੇ ਜ਼ਖਮ ਤਾਜ਼ਾ ਹੈਗੇ, ਅਸੀਂ ਨਹੀਂ ਭੁੱਲ ਸਕਦੇ ਹਾਂ।
ਹੂੰ।
ਪੂਰਾ ਟੱਬਰ ਦਾ ਟੱਬਰ ਉਜੜ ਗਿਆ, ਕਿਹਨੂੰ ਕਹੀਏ?
ਤਾਂ ਸਾਡੀਆਂ ਸੰਸਥਾਵਾਂ ਕਿੱਥੇ ਨੇ, ਜਿਹੜੀਆਂ ਸੰਸਥਾਵਾਂ ਕਹਿ ਰਹੀਆਂ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ, ਸਿੱਖੀ ਲਈ ਦਿਨ ਰਾਤ ਕੰਮ ਕਰ ਰਹੇ ਹਾਂ, ਕੀ ਤੁਹਾਡੇ ਤੱਕ ਕੋਈ ਮਦਦ ਪਹੁੰਚ ਰਹੀ ਹੈ ਉਹਨਾਂ ਦੀ?
ਕੋਈ ਮਦਦ ਨਹੀਂ ਆਉਂਦੀ ਸਾਨੂੰ, ਕੋਈ ਮਦਦ ਨਹੀਂ ਆਉਂਦੀ। ਅਸੀਂ ਤਰੀਕ 'ਤੇ ਜਾਂਦੇ ਹਾਂ ਤੇ ਥੋੜ੍ਹਾ ਕਿਰਾਇਆ ਭਾੜਾ, 1000 ਰੁਪਏ ਕਿਰਾਇਆ ਦਿੰਦੇ ਹੈਗੇ ਸਾਨੂੰ।
ਹੂੰ
ਤਰੀਕ 'ਤੇ ਜਾਂਦੇ ਹਾਂ, 84 ਦੀ ਜਿਹੜੀ ਤਰੀਕ ਹੁੰਦੀ ਹੈ, ਗੁਰਦੁਆਰਾ ਕਮੇਟੀ ਵਾਲੇ ਉਹ 1000 ਰੁਪਇਆ ਦਿੰਦੇ ਹੈਗੇ ਬਸ, ਹੋਰ ਕੋਈ ਸਾਡੀ ਮਦਦ ਨਹੀਂ ਆਉਂਦੀ। ਸਾਰੇ ਆਪਣਾ ਆਪਣਾ ਸੋਚਦੇ ਹੈਗੇ ਬਈ ਸਾਨੂੰ ਸਾਰੇ ਯੂਜ ਕਰਨ ਵਾਲੇ ਹੈਗੇ। ਜੇ ਕਿਸੇ ਨੇ ਵੀ ਕੁਝ ਵੀ ਮਾਇਆ ਦੇਣੀ ਹੋਏ ਨਾ, ਡਾਇਰੈਕਟ ਉਹਨਾਂ ਨੂੰ ਦੇਣ, ਜੇ ਉਹਨਾਂ ਕੋਲ ਪਹੁੰਚੇ।
ਬਿਲਕੁਲ।
ਵਿਚਕਾਰ ਵਾਲੇ ਖਾ ਜਾਂਦੇ ਹੈਗੇ। ਜਿਵੇਂ ਅਸੀਂ ਰੋ ਰਹੇ ਹਾਂ, ਅਸੀਂ ਤੇ ਰੋਂਦੇ ਹੀ ਰਹਾਂਗੇ।
ਹੂੰ
ਵਿਚਕਾਰ ਵਾਲੇ ਉਹ ਖਾ ਕੇ ਆਪਣਾ ਰੱਜੇ ਪੁੱਜੇ ਹੈਗੇ। ਜਿਨ੍ਹਾਂ ਦਾ ਕੋਈ ਮਰਿਆ ਖਪਿਆ ਨਹੀਂ, ਅੱਜ ਉਹਨਾਂ ਦੇ 10-10 ਮਕਾਨ ਹੈਗੇ ਔਰ ਸਾਡੇ ਘਰ ਦੇ 10-10 ਜੀ ਚਲੇ ਗਏ, ਸਾਡੇ ਕੋਲ ਕੁਝ ਨਹੀਂ ਹੈਗਾ। ਮੈਂ ਆਪ ਸਬਜ਼ੀ ਵੇਚ ਕੇ ਗੁਜ਼ਾਰਾ ਕਰਦੀ ਹਾਂ। ਮੇਰੇ ਆਪ ਬੇਟੇ ਨਾਲਾਇਕ ਹੈਗੇ, ਉਹ ਨਹੀਂ ਕਮਾ ਕੇ ਦਿੰਦੇ ਮੈਨੂੰ। ਮੇਰੇ ਪੋਤੇ ਹੈਗੇ, ਮੈਂ ਕਹਾ ਉਹ ਨਾ ਵਿਗੜ ਜਾਣ, ਉਹਨਾਂ ਦੇ ਕਰਕੇ ਮੈਂ ਆਪ ਮਿਹਨਤ ਕਰਦੀ ਹਾਂ ਦਿਨ ਰਾਤ।
ਤਾਂ ਤੁਹਾਡੇ ਪਤੀ ਦੀ ਵੀ ਸ਼ਹੀਦ ਹੋਏ ਸੀ ਉਸ ਸਮੇਂ ਜੀ?
ਮੇਰਾ ਵਿਆਹ ਬਾਅਦ ਵਿੱਚ ਹੋਇਆ ਸੀ, ਮੈਂ 15 ਸਾਲ ਦੀ ਉਦੋਂ।
ਜੀ।
15 ਸਾਲ ਦੀ ਸੀ। ਬਾਕੀ ਮੈਨੂੰ ਸਾਰਾ ਹੋਸ਼ ਸੀ, ਮੈਂ ਪੂਰਾ ਕੁਝ ਆਪਣੀ ਅੱਖਾਂ ਨਾਲ ਦੇਖਿਆ ਸਾਰਾ ਕੁਝ।
ਹੂੰ ਜੀ।
ਬਾਅਦ ਵਿੱਚ ਦਾਦਾ ਜੀ ਨੇ ਵਿਆਹ ਕਰਾ ਦਿੱਤਾ ਮੇਰਾ 18 ਸਾਲ ਦੀ ਜਦੋਂ ਹੋਈ ਮੈਂ, ਤੇ ਉਹ ਵੀ ਪਰਿਵਾਰ ਗਰੀਬ ਮਿਲਿਆ, ਉਹ ਵੀ 84 ਦੇ ਹੈਗੇ ਸੀ।
ਹੂੰ
ਉਹਨਾਂ ਦੇ ਘਰੋਂ ਨੁਕਸਾਨ ਹੋਇਆ ਸੀ, ਲੁੱਟਮਾਰ ਹੋਈ ਸੀ, ਬਾਕੀ ਬੰਦਾ ਕੋਈ ਨਹੀਂ ਗਿਆ ਸੀ ਉਹਨਾਂ ਦਾ, ਸ਼ਹੀਦ ਕੋਈ ਨਹੀਂ ਹੋਇਆ।
ਜੀ।
ਮਤਲਬ ਕੁੱਲ ਮਿਲਾ ਕੇ 40 ਸਾਲ ਤੋਂ ਅਸੀਂ ਦੁਖੀ ਦੇਖਦੇ ਆ ਰਹੇ ਹਾਂ। ਸਾਡੇ ਕਿਸਮਤ
ਇਹ ਜਿਹੜੀ ਹੈ ਇਹ ਤਸਵੀਰਾਂ ਨੇ ਜਿਹੜੀਆਂ, ਇਹ ਤਿਲਕਪੁਰੀ ਦੇ ਹੀ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੀ?
ਸੁਲਤਾਨਪੁਰੀ ਦੇ ਵੀ ਹੈਗੇ, ਤਰਲੋਕਪੁਰੀ ਦੇ ਵੀ ਹੈਗੇ।
ਜੀ।
ਜਮਨਾ ਪਾਰਬਤੀ ਬਲੋਕ ਦੇ ਵਿੱਚ ਰਹਿੰਦੇ ਸੀ ਅਸੀਂ।
ਤਾਂ ਆਪਾਂ ਗੱਲ ਕਰੀਏ ਕਿ 1984 ਤੋਂ ਬਾਅਦ ਸਰਕਾਰਾਂ ਬਦਲੀਆਂ, ਹਾਲਾਤ ਬਦਲੇ, ਅੱਜ ਉਹ ਦੌਰ 'ਚ ਖੜ੍ਹੇ ਆ ਕਿ ਮਾੜੀ ਜਿਹੀ ਜੇਕਰ ਕੋਈ ਸੋਸ਼ਲ ਮੀਡੀਆ 'ਤੇ ਕਿਸੇ ਨੂੰ ਤਕਲੀਫ ਹੁੰਦੀ ਆ, ਨਾਲ ਦੀ ਨਾਲ ਮਦਦ ਕਰਨ ਪਹੁੰਚਦੇ ਆ। ਤਾਂ ਤੁਸੀਂ ਕਹਿ ਰਹੇ ਹੋ ਕਿ ਅੱਜ ਤੱਕ ਸਾਡੀ ਕਿਸੇ ਨੇ ਬਾਂਹ ਤੱਕ ਨਹੀਂ ਫੜੀ, ਕੁਝ ਕੁ ਆਉਂਦੇ ਆ ਪਰ ਉਸ ਤੋਂ ਬਾਅਦ ਉੱਥੇ ਦੇ ਉੱਥੇ ਹਾਲਾਤ ਖੜ੍ਹੇ ਰਹਿੰਦੇ ਆ।
ਕੋਈ ਨਹੀਂ ਆਂਦਾ। ਉਹ ਪਪਨਪ੍ਰੀਤ ਵੀ ਉਦੋਂ ਮੈਂ ਸਬਜ਼ੀ ਵੇਚਦੀ ਸੀ, ਵਿਚਾਰਾ ਆਇਆ ਸੀ ਤੇ ਮੈਂ ਮੇਰੇ ਮੁੰਡੇ ਦੀ ਗੱਡੀ ਚੋਰੀ ਹੋ ਗਈ ਸੀ ਤੇ ਇਸ ਕਰਕੇ ਉਹਨੇ ਥੋੜ੍ਹੀ ਮੇਰੀ ਹੈਲਪ ਕਰਵਾਈ ਸੀ ਵੀ ਚੱਲ ਤੂੰ ਗੱਡੀ ਲੈ ਲਈ ਕਿਸ਼ਤਾਂ 'ਤੇ।
ਜੀ। ਹੂੰ
ਫਿਰ ਮੈਂ ਗੱਡੀ ਲਈ ਅਤੇ ਮੁੰਡਾ ਕਮਾਉਂਦਾ ਹੈ ਅਤੇ ਕਿਸ਼ਤ ਦਿੰਦਾ ਹੈ।
ਹੂੰ।
ਉਹਨੇ ਮੇਰੀ ਹੈਲਪ ਕਰਵਾਈ ਸੀ, ਬਾਕੀ ਹੋਰ ਕੋਈ ਨਹੀਂ ਦਿੰਦਾ।
ਥੋੜ੍ਹੇ ਜਿਹੇ ਹੋਰ ਹਾਲਾਤ ਉਸ ਸਮੇਂ ਦੇ ਸਾਂਝੇ ਕਰੋ ਕਿ ਕਿਸ ਤਰ੍ਹਾਂ ਜਿਹੜਾ ਆਪਣੇ ਆਪ ਨੂੰ ਬਚਾਇਆ, ਬਾਕੀ ਪਰਿਵਾਰਾਂ ਨੂੰ ਸਾਂਭਿਆ, ਆਪਣੇ ਪਰਿਵਾਰ ਨੂੰ ਸਾਂਭਿਆ, ਕਿਉਂਕਿ ਉਸ ਟਾਈਮ ਤਾਂ ਸਾਰੇ ਹਰ ਪਾਸੇ ਜੇਕਰ ਨਿਗਾਹ ਮਾਰੀ ਜਾਵੇ ਤਾਂ ਮੌਤ ਹੀ ਮੌਤ ਨਜ਼ਰ ਆ ਰਹੀ ਸੀ।
ਬਸ ਸਾਨੂੰ ਘਰੋਂ ਕੱਢ ਦਿੱਤਾ। ਅਸੀਂ 3 ਦਿਨ 3 ਰਾਤਾਂ ਐਵੇਂ ਹੀ ਭਟਕਦੇ ਰਹੇ, ਰੋਂਦੇ ਚਿੱਲਾਉਂਦੇ ਰਹੇ, ਹੈਲਪ ਮੰਗਦੇ ਰਹੇ, ਪਰ ਸਾਡੀ ਕਿਸੇ ਨੇ ਹੈਲਪ ਕੀਤੀ ਨਹੀਂ। ਪੈਰਾਂ ਵਿੱਚ ਕਿਸੇ ਦੇ ਚੱਪਲ ਹੈਗੀ ਅਤੇ ਕਿਸੇ ਦੇ ਹੈਗੀ ਨਹੀਂ, ਸਿਰ 'ਤੇ ਕਿਸੇ ਦੀ ਚੁੰਨੀ ਹੈਗੀ, ਕਿਸੇ ਦੀ ਹੈਗੀ ਨਹੀਂ।
ਹੂੰ
ਇਹ ਜਿਹੜਾ ਹੁਣੇ ਹੀ ਮੁੰਡਾ ਛੱਡ ਕੇ ਗਿਆ, ਇਹਦੀ ਮੰਮੀ, ਇਹ ਤਾਂ ਫਿਰ ਬਾਅਦ ਵਿੱਚ ਹੋਇਆ ਹੈ।
ਹੂੰ ਹੂੰ ਹੂੰ
ਇਹਦੀ ਜਿਹੜੀ ਭਰਜਾਈ ਹੈਗੀ ਨਾ, ਇਹਦੀ ਭਰਜਾਈ 3 ਨਵੰਬਰ ਨੂੰ ਹੋਈ ਹੈ।
ਹੂੰ ਹੂੰ ਹੂੰ
3 ਨਵੰਬਰ ਨੂੰ ਮੇਰੀ ਮੰਮੀ ਨੇ ਆਪ ਉਹਦਾ ਕੇਸ ਕਰਵਾਇਆ।
ਹੂੰ ਜੀ।
ਮਾਰ ਧਾੜ ਦੇਖ ਕੇ ਉਹ ਘਬਰਾ ਗਈ। 3 ਨਵੰਬਰ ਨੂੰ ਹੋਈ, ਫਿਰ ਕਿਸੇ ਕੋਲ ਚੱਕੂ ਲੈ ਕੇ ਉਹਦੀ ਨਾੜ ਕੱਟੀ
ਹੂੰ ਜੀ।
ਅਤੇ ਜਿਹੜਾ ਮੇਰੇ ਸਿਰ 'ਤੇ ਉੱਤੇ ਕੱਪੜਾ ਸੀ, ਉਸ ਕੱਪੜੇ ਵਿੱਚ ਬੱਚਾ ਲਪੇਟ ਕੇ ਉਹਨੂੰ ਦਿੱਤਾ।
ਹੂੰ
ਐਵੇਂ ਐਵੇਂ ਕਰਕੇ ਅਸੀਂ ਵਕਤ ਕੱਢੇ ਹੈਗੇ। ਹਾਂ, ਕੈਂਪਾਂ ਵਿੱਚ ਗਏ, ਉਧਰ ਕੋਈ ਸਿੱਖ ਭਰਾ ਆਪਣਾ ਕੋਈ ਫਰੂਟ ਲਿਆ ਰਿਹਾ ਸੀ, ਕੋਈ ਕੱਪੜੇ ਲਿਆ ਰਿਹਾ ਸੀ, ਕੋਈ ਆਪਣੇ ਘਰੋਂ ਖਾਣਾ ਬਣਾ ਕੇ ਲਿਆ ਰਿਹਾ ਸੀ।
ਹੂੰ ਹੂੰ
ਭੁੱਖੇ ਪਿਆਸੇ ਸੀ 3 ਦਿਨ ਦੇ।
ਹੂੰ
ਆਪਣੇ ਬੱਚਿਆਂ ਨੂੰ ਕੋਈ ਦੇ ਰਿਹਾ ਹੈ ਕੁਛ ਲੈ ਕੇ ਕਿਸੇ ਤੋਂ, ਕੋਈ ਕੁਛ ਲੈ ਕੇ ਦੇ ਰਿਹਾ ਹੈ। ਸਿੱਖਾਂ ਨੇ ਮਦਦ ਕੀਤੀ। ਫਿਰ ਉੱਧਰੋਂ ਕੈਂਪ ਦੇ ਵਿੱਚ ਹੀ ਫਿਰ ਲੰਗਰ ਬਣਦਾ ਸੀ। ਕੋਈ ਵਿਚਾਰੀ ਲੈ ਕੇ ਆਪਣੇ ਬੱਚੇ ਨੂੰ ਖਵਾ ਰਹੀ ਹੈ, ਕੋਈ ਰੋ ਰਹੀ ਹੈ। ਮੇਰੀ ਮਾਂ ਤਾਂ ਆਪਣੇ ਆਦਮੀ ਨੂੰ ਅਤੇ ਆਪਣੇ ਪੁੱਤਰ ਨੂੰ ਰੋਂਦੀ ਰਹਿੰਦੀ ਸੀ। ਮੇਰੇ ਸੱਤ ਭੈਣ ਭਰਾ ਅਸੀਂ ਸੱਤ ਭੈਣ ਭਰਾ ਸੀ। ਬਾਕੀ ਜਿਹੜੇ ਛੇ ਹੈਗੇ ਸੀ, ਉਹਨਾਂ ਨੂੰ ਸਾਂਭਣਾ ਸਾਰੀ ਮੇਰੀ ਜ਼ਿੰਮੇਵਾਰੀ ਹੋ ਗਈ।
ਹੂੰ
ਫਿਰ ਜਦੋਂ ਇੱਧਰ ਆਏ ਅਸੀਂ 85 ਦੇ ਵਿੱਚ, ਖਾਣ ਵਾਸਤੇ ਕੁਝ ਹੈਗਾ ਨਹੀਂ। ਫਿਰ ਸਿੱਖ ਭਰਾਵਾਂ ਨੇ ਹੀ ਮਦਦ ਕੀਤੀ। ਕਿਸੇ ਨੇ ਮੰਜਾ ਦਿੱਤਾ ਸਾਰਿਆਂ ਨੂੰ, ਕਿਸੇ ਨੇ ਮੰਜਾ ਦਿੱਤਾ, ਕਿਸੇ ਨੇ ਪੱਖਾ ਦਿੱਤਾ ਅਤੇ ਕਿਸੇ ਨੇ ਸਟੋਵ ਦਿੱਤਾ, ਕਿਸੇ ਨੇ ਰਾਸ਼ਨ ਦਿੱਤਾ, ਕਿਸੇ ਨੇ ਬਿਸਤਰਾ ਦਿੱਤਾ।
ਜੀ। ਹੂੰ ਹੂੰ
ਐਵੇਂ ਐਵੇਂ ਕਰਕੇ ਅੱਗੇ ਅੱਗੇ ਵਧੇ। ਮੈਂ ਆਪ ਲੋਕਾਂ ਦੇ ਘਰ ਭਾਂਡੇ ਮਾਂਜੇ,
ਹੂੰ
ਖਾਣ ਵਾਸਤੇ ਹੈਗਾ ਨਹੀਂ ਸੀ। ਲੋਕਾਂ ਦੇ ਘਰ ਮੈਂ 2 ਸਾਲ ਕੋਠਿਆਂ ਦਾ ਕੰਮ ਕੀਤਾ। ਉਹ ਤੋਂ ਬਾਅਦ ਮੰਮੀ ਨੇ ਵਿਆਹ ਕਰਾਇਆ। ਫਿਰ ਮੈਂ ਆਪਣਾ ਪਰਿਵਾਰ ਵੀ ਦੇਖਦੀ ਸੀ, ਮੰਮੀ ਦਾ ਵੀ ਪਰਿਵਾਰ ਦੇਖਦੀ ਸੀ। ਸਾਰਿਆਂ ਤੋਂ ਵੱਡੀ ਸੀ, ਮੇਰਾ ਫਰਜ਼ ਬਣਦਾ ਹੈ। ਮੈਂ ਤਾਂ ਸ਼ੁਰੂ ਤੋਂ ਹੀ ਦੁੱਖ ਹੀ ਦੁੱਖ ਦੇਖੇ ਹੈਗੇ। ਮੇਰੀ ਕਿਸਮਤ ਦੇ ਵਿੱਚ ਤਾਂ ਵਾਹਿਗੁਰੂ ਨੇ ਸੁੱਖ ਲਿਖੇ ਹੀ ਨਹੀਂ ਹੈਗੇ।
ਮਾਤਾ ਜੀ, ਰੋਵੋ ਨਾ। ਜੋ ਹਾਲਾਂਕਿ ਇਸ ਨੂੰ ਭੁਲਾਇਆ ਤਾਂ ਨਹੀਂ ਜਾ ਸਕਦਾ, ਪਰ ਫਿਰ ਵੀ ਇੱਕ ਆਸ ਉਮੀਦ ਹੁੰਦੀ ਹੈ ਕਿ ਵਾਹਿਗੁਰੂ ਪ੍ਰਮਾਤਮਾ ਕਿਤੇ ਨਾ ਕਿਤੇ ਸਾਡੇ ਨਾਲ ਖੜਾ ਹੈ। ਤੇ ਮਾਤਾ ਜੀ,
ਬਸ ਵਾਹਿਗੁਰੂ ਦਾ ਹੀ ਭਰੋਸਾ ਹੈ, ਢੀਠ ਬਣ ਕੇ ਜੀ ਜਾ ਰਿਹਾ। ਵਾਹਿਗੁਰੂ ਨੂੰ ਜੋ ਚੰਗਾ ਲੱਗਦਾ ਸਾਡੇ ਵਾਸਤੇ ਉਹੀ ਚੰਗਾ ਹੈ, ਉਹਦਾ ਬਾਣਾ ਮੀਠਾ ਲਾਗੇ। ਇਹੀ ਕਰਕੇ ਅਸੀਂ ਕੱਟੀ ਜਾ ਰਹੇ ਹਾਂ, ਜਿਵੇਂ ਜਿਹੇ ਦਿਨ ਕੱਟ ਰਹੇ, ਅੱਗੇ ਵੀ ਉਹਦੀ ਮਰਜ਼ੀ ਜਿਵੇਂ ਜਿਹੇ ਰੱਖੇਗਾ ਰਹਾਂਗੇ।
ਮਾਤਾ ਜੀ, ਇਹ ਇੱਕ ਪਾਸੇ ਤਾਂ ਤੁਸੀਂ ਇਹਨਾਂ ਹਾਲਾਤਾਂ ਨਾਲ ਲੜੇ ਤੇ ਦੂਜੇ ਪਾਸੇ ਸਮਾਜ ਆਪਾਂ ਅਕਸਰ ਦੇਖਦੇ ਹਾਂ ਜਦੋਂ ਕੋਈ ਗੱਲਬਾਤ ਹੁੰਦੀ ਆ, ਉਹ ਕੋਈ ਨਾ ਕੋਈ ਤੋਹਮਤਾਂ ਮਾਰਦਾ। ਕੀ ਤੋਹਮਤਾਂ ਵੀ ਤੁਹਾਨੂੰ ਸੁਣਨੀਆਂ ਪਈਆਂ, ਤਾਨੇ ਮਿਹਣੇ ਵੀ ਸੁਣਨੇ ਪਏ ਲੋਕਾਂ ਦੇ?
ਕਹਿੰਦੇ ਰਹਿਣ, ਮੈਂ ਨਹੀਂ ਪਰਵਾਹ ਕਰਦੀ। ਮੈਂ ਕੋਈ ਝੂਠੀ ਲੜਾਈ ਥੋੜੀ ਲੜ ਰਹੀ ਹਾਂ, ਸੱਚੀ ਲੜਾਈ ਹੈ। ਮੈਂ ਆਪਣਾ ਟੱਬਰ ਗਵਾਇਆ ਹੈ। ਕਹਿੰਦੇ ਹੈਗੇ ਕਿ ਬਈ ਇਹ ਅੱਗੇ ਆਉਂਦੀ ਏ ਹਰ ਤਰੀਕ ਤੇ ਹਰ ਜਗ੍ਹਾ, ਕਿਉਂ ਆਉਂਦੀ ਏ? ਇਹਦੇ ਹੀ ਮਰੇ ਹੈਗੇ। ਬਈ ਮੇਰੇ ਮਰੇ ਹੈਗੇ, ਮੈਂ ਨਹੀਂ ਭੁੱਲੀ ਆ, ਮੈਨੂੰ ਦੁੱਖ ਹੈ। ਜੇ ਤੁਹਾਨੂੰ ਦੁੱਖ ਹੋਏ ਤਾਂ ਤੁਸੀਂ ਵੀ ਅੱਗੇ ਆਓ। ਮੈਂ ਨਹੀਂ ਭੁੱਲ ਸਕਦੀ ਆ। ਮੈਂ ਜਦ ਤੱਕ ਮਰਾਂਗੀ ਨਹੀਂ, ਤਦ ਤੱਕ ਮੇਰੇ ਜ਼ਖਮ ਨਹੀਂ ਖਤਮ ਹੋਣਗੇ।
ਤਾਂ ਆਪਾਂ ਦੇਖਦੇ ਹਾਂ ਕਿ ਜਦੋਂ ਥੋੜ੍ਹੀ ਮੋਟੀ ਕਿਸੇ 'ਤੇ ਬਿਪਤਾ ਆ ਜਾਂਦੀ ਆ ਤਾਂ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਤਾਂ ਤੁਸੀਂ ਮਾਤਾ ਤੋਂ ਸੁਣਿਆ ਕਿ ਕਿਵੇਂ ਟੱਬਰ ਦਾ ਟੱਬਰ ਹੀ ਗਵਾ ਲਿਆ, ਪਰ ਹਜੇ ਵੀ ਆਸ ਉਮੀਦ ਹੈ ਕਿ ਇਨਸਾਫ ਮਿਲੇਗਾ ਜਾਂ ਜ਼ਿੰਦਗੀ ਜਿਹੜੀ ਆ ਉਸ ਨੂੰ ਚੱਲਦੇ ਰੱਖਣਾ। ਕਿਸ ਤਰੀਕੇ ਨਾਲ ਹਾਲਾਤਾਂ ਵਿੱਚ ਲੰਘ ਰਹੇ ਆ ਸਾਡੇ ਸਿੰਘ, ਸਾਡੀਆਂ ਮਾਵਾਂ ਭੈਣਾਂ, ਕਿਵੇਂ ਉਸ ਟਾਈਮ ਜਿਹੜੇ ਆ ਵਾਕੇ ਜਿਹੜੇ ਹੋਏ ਆ, ਕਿਸ ਹਾਲਾਤਾਂ ਚੋਂ ਲੰਘੇ ਆ, ਤਾਂ ਉਹ ਹਾਲਾਤ ਤੁਹਾਨੂੰ ਅੱਜ ਦਿਖਾ ਰਹੇ ਆ ਗੁਰਦੁਆਰਾ ਸਾਹਿਬ ਤੋਂ, ਜਿਹੜਾ ਦਿੱਲੀ ਵਿੱਚ ਤਿਲਕ ਨਗਰ 'ਚ ਹੈ ਗੁਰਦੁਆਰਾ ਸਾਹਿਬ। ਮਾਤਾ ਨੇ ਜਿਹੜੇ ਆ ਸਾਰੇ ਹਾਲਾਤ ਤੁਹਾਨੂੰ ਦੱਸੇ ਆ। ਤਾਂ ਇਹ ਤਸਵੀਰਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ, ਕਿਸ ਤਰੀਕੇ ਨਾਲ ਇਹਨਾਂ ਸਿੰਘਾਂ ਦੀ ਜਿਹੜੀ ਜਾਨ ਲਈ ਗਈ ਆ। ਹਾਲਾਂਕਿ ਮੌਕੇ 'ਤੇ ਜਿਹੜਾ ਕਾਨੂੰਨ ਹੈ, ਕਾਨੂੰਨ ਆਪਣੀ ਸਜ਼ਾ ਜ਼ਰੂਰ ਸੁਣਾ ਰਿਹਾ, ਪਰ ਮਾਤਾ ਜੀ, ਜੋ ਸਜ਼ਾ ਮਿਲੀ ਹੈ ਕੀ ਉਸ ਤੋਂ ਸੰਤੁਸ਼ਟ ਹੋ ਤੁਸੀਂ?
ਕੀ ਸੰਤੁਸ਼ਟ ਹੈ? ਉਹ ਤਾਂ ਵੈਸੇ ਹੀ ਮਰਿਆ ਪਿਆ ਹੈ। ਉਹ ਅਜੇ ਕੱਲ ਨਹੀਂ ਹੈ, ਉਹ ਤਾਂ ਵੈਸੇ ਹੀ ਮਰਿਆ ਪਿਆ। ਉਹਨੂੰ ਉਮਰ ਕੈਦ ਦਿੱਤੀ ਹੈ ਤੇ ਕੀ ਹੈ? ਇਹ ਤੇ 40 ਸਾਲ ਪਹਿਲਾਂ ਹੀ ਇਹਨੂੰ ਉਮਰ ਕੈਦ ਦੇ ਦਿੰਦੇ ਤੇ ਜੇਲ੍ਹ ਦੇ ਵਿੱਚ ਇਹਦੀ ਜ਼ਿੰਦਗੀ ਤੇ ਕੱਟਦੀ। ਇਹ ਵੀ ਪਰਿਵਾਰ ਤੋਂ ਦੂਰ ਰਹਿੰਦਾ, ਥੋੜ੍ਹਾ ਇਹਨੂੰ ਵੀ ਫਰਕ ਪੈਂਦਾ, ਇਹਦੇ ਪਰਿਵਾਰ ਨੂੰ ਵੀ ਫਰਕ ਪੈਂਦਾ ਵੀ ਹਾਂ ਸਾਡੇ ਤੋਂ ਦੂਰ ਹੈਗਾ। ਭਾਵੇਂ ਜੇਲ੍ਹ ਵਿੱਚ ਹੁੰਦਾ, ਲੇਕਿਨ ਥੋੜ੍ਹੀ ਤੇ ਉਹਨਾਂ ਨੂੰ ਦੁੱਖ ਲੱਗਦਾ।
ਕਿਸੇ ਪਾਰਟੀ 'ਤੇ ਭਰੋਸਾ ਹੈ ਵੀ ਹਾਂ ਇਹ ਸਹੀ ਕੰਮ ਕਰ ਰਹੀ ਆ, ਜਾਂ ਸਿਰਫ ਸਿਆਸਤ 'ਤੇ ਹੋ ਰਹੀ ਆ?
ਕਿਸੇ ਤੇ ਭਰੋਸਾ ਨਹੀਂ ਸਾਨੂੰ, ਸਾਨੂੰ ਵਾਹਿਗੁਰੂ ਤੇ ਭਰੋਸਾ ਹੈ। ਵਾਹਿਗੁਰੂ ਧੀਰੇ ਧੀਰੇ ਦੇਗਾ ਨਿਆਂ, ਉਹਦੇ ਉੱਪਰ ਹੀ ਭਰੋਸਾ ਕਰਕੇ ਬੈਠੇ ਹਾਂ। ਜੋ ਵਾਹਿਗੁਰੂ ਨੂੰ ਠੀਕ ਲੱਗੇਗਾ ਸਾਡੇ ਵਾਸਤੇ ਉਹੀ ਠੀਕ ਹੈ। ਬਾਕੀ ਲੀਡਰ ਦੇ ਨਾਲ, ਕਿਸੇ ਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਹੈ। ਸਾਰੇ ਰਾਜਨੀਤੀ ਕਰਦੇ ਹੈਗੇ। ਸਾਡੀ 84 ਤੇ ਸਾਰੇ ਹੀ ਰੋਟੀ ਸੇਕੀ ਜਾ ਰਹੇ, ਖਾਈ ਜਾ ਰਹੇ, ਕੋਈ ਨਹੀਂ। ਸਾਡੇ ਮਰ ਗਏ, ਅੱਗੇ ਵਾਹਿਗੁਰੂ ਦੀ ਮਰਜ਼ੀ, ਉਹਨਾਂ ਦੇ ਵੀ ਬਣੇ ਰਹਿਣ।
ਜਿਹੜੇ ਪੰਥਕ ਆਗੂ ਕਹਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ? ਉਹਨਾਂ ਨੇ ਪਾਰਟੀਆਂ ਬਣਾਈਆਂ, ਪ੍ਰਧਾਨਗੀਆਂ ਲਈਆਂ, ਤੇ ਹਾਲਾਤ ਤੁਹਾਡੇ ਉੱਥੇ ਦੀ ਉੱਥੇ ਖੜ੍ਹੇ ਆ। ਤੁਹਾਡੇ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਸਾਡੇ ਦਾ ਕੋਈ ਹਾਂ ਦਾ ਨਾਅਰਾ ਵੀ ਨਹੀਂ ਮਾਰਨ ਆਉਂਦਾ ਮੌਕੇ 'ਤੇ।
ਕੋਈ ਨਹੀਂ ਆਂਦਾ। ਜਦੋਂ ਮਤਲਬ ਕੋਈ ਫੈਸਲਾ ਹੋਣਾ ਆਏਗਾ ਨਾ ਕੋਰਟ ਦੇ ਵਿੱਚ, ਉਦੋਂ ਫਿਰ ਸਾਰੇ ਇਕੱਠੇ ਹੋ ਜਾਂਦੇ ਹੈਗੇ। ਫੈਸਲਾ ਹੋਏਗਾ ਕੋਰਟ ਦੇ ਵਿੱਚ, ਪਤਾ ਲੱਗੇਗਾ ਵੀ ਅੱਜ ਫੈਸਲਾ ਹੈ, ਅੱਜ ਕਿਸੇ ਨੂੰ ਬਈ ਸਜ਼ਾ ਮਿਲਣੀ ਹੈ ਜਾਂ ਅੱਜ ਕੁਛ ਵੀ ਹੋਣਾ ਹੈ, ਉਦੋਂ ਫਿਰ ਸਾਰੇ ਲੀਡਰ ਲੋਕੀ ਇਕੱਠੇ ਹੋ ਜਾਣਗੇ, ਵੀਡੀਓ ਬਣਾਉਣਗੇ, ਫਿਰ ਉਹਨਾਂ ਨਾਲ ਨਾਮ ਅੱਗੇ ਹੋਏਗਾ ਨਾ ਬਈ ਹਾਂ ਇਹ ਲੜਾਈ ਲੜ ਰਹੇ ਹੈਗੇ। ਔਰ 2005 ਤੋਂ ਵਿੱਚ ਹੀ ਮੈਂ ਲੜਾਈ ਲੜ ਰਹੀ ਹਾਂ। 2005 ਤੋਂ ਨਾਨਾਵਤੀ ਕਮਿਸ਼ਨਰ ਦੀ ਰਿਪੋਰਟ ਆਈ ਸੀ। YouTube 'ਤੇ ਸਰਚ ਮਾਰ ਲਓ, ਅਖਬਾਰਾਂ ਦੇ ਵਿੱਚ ਦੇਖ ਲਓ, ਟੀਵੀ ਦੇ ਵਿੱਚ ਦੇਖ ਲਓ, ਮੇਰੀ ਹਰ ਜਗ੍ਹਾ ਫੋਟੋ ਮਿਲੇਗੀ। 2005 ਤੋਂ ਚੱਲ ਰਹੀ ਹਾਂ ਮੈਂ। ਮੈਂ ਕਿਸੇ ਦੇ ਸਹਾਰੇ ਨਹੀਂ ਚੱਲ ਰਹੀ ਹਾਂ। ਮੈਨੂੰ ਸ਼ਹੀਦਾਂ ਦਾ ਆਸ਼ੀਰਵਾਦ ਹੈ, ਮੈਨੂੰ ਰੱਬ 'ਤੇ ਭਰੋਸਾ ਹੈ, ਵਾਹਿਗੁਰੂ 'ਤੇ ਲੜਾਈ ਲੜ ਰਹੀ ਹਾਂ, ਆਪੇ ਹੀ ਵਾਹਿਗੁਰੂ ਨਿਆਂ ਦੇਗਾ ਮੈਨੂੰ, ਵਾਹਿਗੁਰੂ 'ਤੇ ਭਰੋਸਾ ਹੈ ਮੈਨੂੰ।
ਜੀ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕੰਧਾਂ ਦੀਆਂ ਕੰਧਾਂ ਭਰੀਆਂ ਪਈਆਂ ਨੇ ਸ਼ਹੀਦਾਂ ਦੀਆਂ ਕਿ 84 ਜੀ।
ਇਹ ਬਲੈਕ ਬਲੈਕ ਪਟਕੇ ਵਾਲਾ ਹੈ, ਮੇਰਾ ਪਿਓ ਹੈਗਾ।
ਅੱਛਾ ਜੀ, ਤੁਹਾਡਾ ਫਾਦਰ ਹੈ ਜੀ?
ਹਾਂਜੀ।
ਕਾਲੇ ਪਟਕੇ ਵਾਲਾ ਕਿਹੜਾ ਜੀ?
ਹਾਂਜੀ, ਕਾਲੇ ਪਟਕੇ ਵਾਲਾ।
ਜੀ। ਸੋ ਜਦੋਂ ਪਿਤਾ ਨੂੰ ਉਸ ਸਮੇਂ ਸ਼ਹੀਦ ਕੀਤਾ ਗਿਆ, ਤੁਸੀਂ ਉਸ ਸਮੇਂ ਲਵੇ ਸੀਗੇ ਜਾਂ ਫਿਰ ਤੁਹਾਨੂੰ ਪਤਾ ਹੀ ਲੱਗਿਆ ਕਿ ਪਿਤਾ ਨੂੰ ਵੀ ਸ਼ਹੀਦ ਕਰ ਦਿੱਤਾ?
ਨਹੀਂ, ਸਾਡੇ ਸਾਹਮਣੇ ਹੀ। ਚਾਚਾ ਜੀ ਨੂੰ ਤੇ ਪਿਤਾ ਜੀ ਨੂੰ, ਭਰਾ ਨੂੰ ਸਾਡੇ ਸਾਹਮਣੇ ਹੀ, ਅੱਖਾਂ ਦੇ ਸਾਹਮਣੇ ਐਵੇਂ ਲਾਚਾਂ ਪਈ ਸੀ, ਚਰਬੀ ਪਿਘਲੀ ਪਈ, ਐਵੇਂ ਜਿਵੇਂ ਲੱਕੜ ਹੁੰਦੇ ਹੈਗੇ, ਐਵੇਂ ਸੜੇ ਪਏ ਸੀ ਉਹਨਾਂ ਦੇ ਪਰ ਪੈਰ ਰੱਖ ਰੱਖ ਕੇ ਨਿਕਲ ਕੇ ਆਏ ਅਸੀਂ, ਕਿਹਨੂੰ ਕਹੀਏ।
ਤਾਂ ਕਿਵੇਂ ਸ਼ਹੀਦ ਕੀਤਾ ਗਿਆ ਸੀ, ਕੀ ਮਾਰਿਆ?
ਉਹੀ ਉਹਨਾਂ ਦੇ ਕੋਲ ਮੀਟ ਕੱਟਣ ਵਾਲੇ ਜਿਹੜੇ ਖੰਜਰ ਹੁੰਦੇ ਉਹ ਹੈਗੇ ਸੀ, ਸਰੀਆ ਹੈਗੇ ਸੀ, ਅੱਗਾਂ ਦੇ ਮਸ਼ਾਲ ਹੈਗੇ ਸੀ, ਟੇਰ ਹੈਗੇ ਸੀ, ਪਤਾ ਨਹੀਂ ਕਿਹੋ ਜਿਹਾ ਕੈਮੀਕਲ ਹੈਗਾ ਸੀ ਉਹਨਾਂ ਦੇ ਹੱਥਾਂ ਵਿੱਚ, ਗਿਲਣਾ ਹੈਗੀਆਂ ਸੀ। ਮਤਲਬ ਜਿੰਨੇ ਵੀ ਬੰਦੇ ਹੈਗੇ ਸੀ ਨਾ, ਕੋਈ ਕਿਸੇ ਦਾ ਵੀ ਖਾਲੀ ਹੱਥ ਨਹੀਂ ਸੀ, ਸਾਰਿਆਂ ਦੇ ਹੱਥਾਂ ਦੇ ਵਿੱਚ ਔਜ਼ਾਰ ਹੈਗੇ ਸੀ। ਮਾਰੀ ਜਾ ਰਹੇ, ਕੱਟੀ ਜਾ ਰਹੇ, ਐਵੇਂ ਕੋਈ ਚੱਕੂ ਮਾਰ ਰਿਹਾ ਹੈ, ਕੋਈ ਐਵੇਂ ਖੰਜਰ ਮਾਰ ਰਿਹਾ ਹੈ, ਕੋਈ ਐਵੇਂ ਲਾਠੀ ਮਾਰ ਰਿਹਾ ਹੈ। ਚਾਰੋਂ ਤਰਫ ਇਹੀ ਆਵਾਜ਼ਾਂ, ਮਾਰੋ ਮਾਰੋ ਮਾਰੋ। ਸਾਨੂੰ ਘਰੋਂ ਕੱਢ ਦਿੱਤਾ, ਜਿਵੇਂ ਕੋਈ ਭੇਡ ਬੱਕਰੀਆਂ ਨੂੰ ਹਾਂਕ ਦਿੱਤਾ ਜੰਗਲ ਦੇ ਵਿੱਚ, ਕੁਛ ਵੀ ਨਹੀਂ ਬਚਾਇਆ ਸਾਡਾ।
ਸੋ ਇਹ ਪੀੜ ਹੈ ਜਿਹੜੀ 84 ਦੀ ਆਪਣੇ ਆਪ ਕਦੇ ਨਾ ਕਦੇ ਕਿਸੇ ਨਾ ਕਿਸੇ ਹਾਲਾਤ 'ਚ ਜਿਹੜੀ ਬਿਆਨ ਹੁੰਦੀ ਆ। ਤਾਂ ਆਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟੇ ਜਿਹੇ ਜਿਹੜੇ ਆ ਬੱਚਾ, ਤੁਸੀਂ ਦੇਖ ਸਕਦੇ ਹੋ ਕਿ ਪਟਕਾ ਉਸਦੇ ਜਿਹੜਾ ਬੰਨਿਆ ਹੋਇਆ, ਉਸ ਨੂੰ ਵੀ ਸ਼ਹੀਦ ਹੋ ਜਿਹੜੀ ਆ ਤਸਵੀਰ ਜਿਹੜੀ ਉਸਦੀ ਨਜ਼ਰ ਆ ਰਹੀ ਹੈ, ਸ਼ਹੀਦ ਕੀਤਾ ਗਿਆ ਉਸ ਨੂੰ ਵੀ। ਤੇ ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਚਾਰੇ ਦੀਵਾਰਾਂ 'ਤੇ ਤਸਵੀਰਾਂ ਹੀ ਤਸਵੀਰਾਂ ਜਿਹੜੀਆਂ ਉਹ ਸ਼ਹੀਦ ਸਿੰਘਾਂ ਦੀਆਂ ਜਿਹੜੀਆਂ ਨਜ਼ਰ ਆਉਣਗੀਆਂ। ਛੋਟੇ ਛੋਟੇ ਬੱਚੇ ਵੀ ਨੇ, ਥੋੜ੍ਹੀ ਜਿਹੀ ਅਧਖੜ ਦੇ ਜਿਹੜੇ ਆ ਉਹ ਵੀ ਨੇ, ਅਧਖੜ ਉਮਰ ਦੇ। ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਨਾਂ ਹਾਲਾਤਾਂ ਦਾ ਕਿਸ ਤਰੀਕੇ ਨਾਲ ਇਹਨਾਂ ਪਰਿਵਾਰਾਂ ਨੇ ਜਿਹੜੇ ਹੁਣ ਜੀਵਨ ਆਪਣਾ ਬਤੀਤ ਤਾਂ ਕਰ ਰਹੇ ਆ, ਪਰ ਆਪਣਿਆਂ ਦੀ ਯਾਦ ਵਿੱਚ ਪਲ ਪਲ ਕਿਤੇ ਨਾ ਕਿਤੇ ਉਹ ਕੱਟਿਆ ਜਾ ਰਿਹਾ ਹੈ। ਤੇ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕੀ ਹਾਲਾਤ ਹੋਣਗੇ। ਜਿਵੇਂ ਮਾਤਾ ਜੀ ਨੇ ਦੱਸਿਆ ਕਿ ਲਾਸ਼ਾਂ ਤੋਂ ਲੰਘਣਾ ਇੱਕ ਆਪਣੇ ਆਪ 'ਚ, ਉਹਨਾਂ ਹਾਲਾਤਾਂ ਨੂੰ ਅੱਖਾਂ ਸਾਹਮਣੇ ਰੱਖ ਕੇ ਦੇਖੋ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਆਪਣੇ ਆਪ 'ਤੇ ਸਹਿਆ, ਕਿਵੇਂ ਉਹਨਾਂ ਹਾਲਾਤਾਂ ਦਾ ਸਾਹਮਣਾ ਕਰਿਆ। ਹਰ ਪਾਸੇ ਮੌਤ ਹੀ ਮੌਤ, ਅੱਗ ਹੀ ਅੱਗ, ਟਾਇਰ ਪਾ ਕੇ ਜਿਹੜੇ ਆ ਗਲਾਂ 'ਚ ਸਾੜੇ ਗਏ ਸਿੰਘ। ਇਹ ਇੱਕ ਤਰਾਸਦੀ ਹੈ ਸਾਡੀ, ਜੋ ਅੱਜ ਮਾਤਾ ਕਹਿ ਰਹੇ ਆ ਕਿ ਜ਼ਰੂਰ ਜਿਹੜੀਆਂ ਜਥੇਬੰਦੀਆਂ ਵੱਡੇ ਵੱਡੇ ਦਾਅਵੇ ਠੋਕਦੀਆਂ ਨੇ ਜਾਂ ਸਿੱਖ ਆਗੂ ਨੇ, ਉਹ ਵੱਡੇ ਵੱਡੀਆਂ ਵੀਡੀਓਜ਼ ਬਣਾ ਕੇ ਤਾਂ ਜ਼ਰੂਰ ਇੱਕ ਵਾਰ ਵਾਹ ਵਾਹ ਖੱਟ ਲੈਂਦੇ ਆ, ਪਰ ਅਸੀਂ ਜੋ ਪਿੰਡੇ ਤੇ ਪੀੜ ਹੰਢਾਈ ਆ ਉਹ ਨਹੀਂ ਸਮਝ ਸਕਦੇ। ਤੇ ਸੋ ਮਾਤਾ ਤੋਂ ਤੁਸੀਂ ਸੁਣਿਆ। ਸੋ ਇਹ ਜਿਹੜੀ ਆ ਉਹ ਅੱਜ ਤੁਹਾਨੂੰ ਸਿੰਘ ਜਿਹੜੇ ਸ਼ਹੀਦ ਸਿੰਘ ਨੇ ਉਹਨਾਂ ਦੇ ਜਿਹੜੇ ਦਰਸ਼ਨ ਕਰਾਏ ਆ ਦਿੱਲੀ ਤੋਂ, ਗੁਰਦੁਆਰਾ ਸ਼ਹੀਦਗੰਜ ਸਾਹਿਬ ਗੁਰਦੁਆਰਾ ਜਿਹੜਾ, ਉੱਥੋਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਅੱਜ ਦਿਖਾਈਆਂ ਨੇ। ਸੋ ਮਾਤਾ ਨੇ ਜੋ ਬਿਆਨ ਜਿਹੜੇ ਹਾਲਾਤਾਂ ਦੇ ਬਿਆਨ ਜਿਹੜਾ ਉਹ ਕੀਤਾ ਕਿਤੇ ਨਾ ਕਿਤੇ। ਸੋ ਅਸੀਂ ਉਮੀਦ ਆ ਜਿਹੜੀ ਉਹ ਕਰਦੇ ਆ ਕਿ ਕੋਈ ਨਾ ਕੋਈ ਹਲੇ ਵੀ ਜਿਹੜੇ ਆ ਸਿੰਘ ਹੋਣਗੇ ਜੋ ਅਜਿਹੇ ਪਰਿਵਾਰਾਂ ਦੀ ਮਦਦ ਕਰਨ ਦੇ ਲਈ ਅੱਗੇ ਆਏਗਾ। ਮਦਦ ਇਹ ਨਹੀਂ ਹੁੰਦੀ ਕਿ ਪੈਸਾ ਹੀ ਪੈਸਾ ਚਾਹੀਦਾ, ਹਾਲਾਤ ਜਿਹੜੇ ਹੁਣ ਬਣੇ ਹੋਏ ਨੇ ਉਹਨਾਂ ਹਾਲਾਤਾਂ ਚੋਂ ਹੀ ਕੱਢਿਆ ਜਾਵੇ ਪਰਿਵਾਰਾਂ ਨੂੰ, ਉਹੀ ਬਹੁਤ ਹੈ। ਸੋ ਕਿਤੇ ਨਾ ਕਿਤੇ ਇਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਬਠੋਈ, NRI TV, Delhi.